ਹਾਂਜੀ, ਅੱਜ ਸਾਨੂੰ ਦੂਜਾ ਦਿਨ ਜਿਹੜਾ ਇੱਥੇ ਲੱਗਿਆਂ ਨੂੰ ਹੋ ਗਿਆ ਜੀ। ਭਾਈ ਸਾਹਿਬ ਸਾਡੇ ਲੱਗੇ ਹੋਏ ਆ ਤੇ ਕਿਆਰੀਆਂ ਦੇ ਵਿੱਚ ਥੱਲੇ ਐਨ ਚੰਗੀ ਤਰ੍ਹਾਂ ਜਿਹੜੇ ਆ ਘਾਹ ਬੂਟੀ ਆਦਿ ਵਗੈਰਾ ਸਾਰਾ ਕਲੀਅਰ ਕੀਤਾ ਜਾ ਰਿਹਾ ਜੀ। ਮਿੱਟੀ ਛਾਣ ਕੇ ਅਲੱਗ ਤੇ ਕੂੜਾ ਅਲੱਗ ਚੱਕਿਆ ਜਾ ਰਿਹਾ। ਕੂੜੇ ਦੇ ਢੇਰ ਨਾਲ ਨਾਲ ਚੱਕੀ ਜਾ ਰਹੇ ਆ। ਇਹ ਥੋੜ੍ਹਾ ਜਿਹਾ ਰਹਿ ਗਿਆ, ਇਹ ਵੀ ਚੱਕ ਦੇਣਾ। ਆਹ ਜਿਵੇਂ ਸਾਰਾ ਹੀ ਕਲੀਨ ਕੀਤਾ ਜਾ ਰਿਹਾ ਜੀ। ਆਹ ਤੁਸੀਂ ਦੇਖ ਸਕਦੇ ਆ, ਇੱਥੇ ਬੁਰਾ ਹਾਲ ਸੀਗਾ। ਘੱਟੋ ਘੱਟ ਵੀ ਇਹ ਇੰਨੀ ਇੰਨੀ ਹਾਈਟ ਤੇ ਸੀਗੇ ਆਹ ਸਾਰੇ। ਇਹ ਕਟਿੰਗ ਕਰਕੇ ਇਹਨਾਂ ਦੀ ਸਾਰੇ ਵਧੀਆ ਤਰੀਕੇ ਨਾਲ, ਆਹ ਦੇਖੋ ਥੱਲਿਓਂ ਕਿੰਨੀ ਕਲੀਨ, ਵਧੀਆ ਸਾਫ਼ ਸੁਥਰਾ। ਹਲੇ ਹੋਰ ਬਣਾਉਣਾ, ਇੱਥੇ ਮਸ਼ੀਨ ਮਾਰ ਦੇਣੀ, ਉਹ ਬਾਹਰਲੀ ਸਾਈਡ ਤੋਂ ਸਾਰਾ ਪੱਧਰਾ ਕਰ ਦੇਣਾ ਜੀ। ਆਹ ਬੂਟਿਆਂ ਦੀ ਕਟਾਈ ਕਰ ਦੇਣੀ ਹੋਰ, ਹਨਾ, ਥੋੜ੍ਹਾ ਜਿਹਾ ਇਹਨੂੰ ਐਨ ਸ਼ੇਪ ਜਿਹੀ ਦੇ ਦੇਣੀ ਇੱਕ ਵਧੀਆ ਜਿਹੀ। ਤੇ ਆਹ ਥੱਲਿਓਂ ਦੇਖੋ ਕਿੱਦਾਂ ਕਲੀਨ ਹੋ ਜਾਂਦਾ, ਐਨ ਵਧੀਆ ਸਾਫ਼ ਸੁਥਰਾ ਹੋ ਜਾਂਦਾ ਜੀ। ਆਹ ਦੇਖੋ ਕਿੰਨੇ ਸੋਹਣੇ ਬੂਟੇ ਲੱਗੇ ਹੋਏ ਆ, ਆਹ ਫੁੱਲਦਾਰ ਲਾਏ ਹੋਏ ਸਾਰੇ। ਆਹ ਦੇਖੋ ਸਾਡੇ ਭਾਈ ਸਾਹਿਬ ਲੱਗੇ ਹੋਏ ਆ। ਤੇ ਬਾਕੀ ਕੋਸ਼ਿਸ਼ ਕਰ ਰਹੇ ਆ ਜੀ ਸਾਫ਼ ਸੁਥਰਾ ਰੱਖਣ ਦੀ। ਆਹ ਪੱਧਰਾ ਹੋ ਕੇ ਮਸ਼ੀਨ ਮਾਰ ਦਾਂਗੇ ਇੱਥੇ ਬਾਅਦ। ਹੋਰ ਭਾਜੀ, ਹੋ ਗਿਆ ਸਾਰਾ?
ਹਾਂਜੀ, ਹਾਂਜੀ।
ਇੱਕ ਉਹ ਆਹ ਢੇਰੀ ਆ ਭਾਜੀ, ਧਿਆਨ ਨਾਲ।
ਚਲੋ, ਚਲੋ, ਜਾਓ।
ਇੱਕ ਆਹ ਆ।
ਜਾ, ਜਾ ਭਰਾਵਾ, ਜਾ। ਲਿਫਾਫਾ ਦੇ ਕੇ ਛੇਤੀ ਚੱਲਦੇ ਨਹੀਂ।